ਸਿਆਣੇ ਗੱਲ ਕਹਿੰਦੇ ਹੁੰਦੇ ਆ ਵੀ ਚਿੜੀਆਂ ਦੀ ਮੌਤ ਤੇ ਗਵਾਰਾਂ ਦਾ ਹਾਸਾ, ਤੇ ਉਹੀ ਗੱਲ ਹੁਣ ਬਣੀ ਪਈ ਆ। ਹੜ੍ਹ ਨੇ ਲੋਕ ਮਾਰਤੇ, ਪਸ਼ੂ ਮਰ ਗਏ, ਘਰ ਢਹਿ ਗਏ, ਅਰਬਾਂ ਰੁਪਏ ਦਾ ਨੁਕਸਾਨ ਹੋ ਗਿਆ। ਹੋਇਆ ਕਿਹਦਾ? ਆਮ ਲੋਕਾਂ ਦਾ। ਕਿਸੇ ਦਾ ਘਰ ਨਹੀਂ ਡੁੱਬਿਆ, ਨੇਤਾ ਦਾ ਖਾਸ ਕਰਕੇ ਕਿਸੇ ਦਾ ਘਰ ਨਹੀਂ ਡੁੱਬਿਆ। ਕਿਸੇ ਨੇਤਾ ਦੀਆਂ ਅਸੀਂ ਨਹੀਂ ਦੇਖਿਆ ਵੀ ਭਾਈ ਬੱਕਰੀਆਂ ਜਾਂ ਮੱਝਾਂ ਮਰ ਗਈਆਂ। ਸਭ ਕੁਝ ਆਮ ਲੋਕਾਂ ਦਾ ਰੁੜਿਆ। ਰੁੜੇ ਹੋਏ ਲੋਕ ਫਿਰ ਚੜ੍ਹਦੀ ਕਲਾ ਦੀ ਗੱਲ ਕਰਦੇ ਆ, ਤੇ ਜਿਹੜੇ ਲੋਕ ਉੱਚੀਆਂ ਥਾਵਾਂ ਦੇ ਉੱਤੇ ਬੈਠੇ ਆ, ਇਹ ਗਵਾਰਾਂ ਵਾਲਾ ਹਾਸਾ ਪੇਸ਼ ਕਰ ਰਹੇ ਆ। ਇਹ ਸੱਤਾ ਦੇ ਵਿੱਚ ਨਹੀਂ, ਸੱਤਾ ਦੇ ਵਿੱਚ ਕਿਹੜੀ ਪਾਰਟੀ ਦੇ ਆ, ਅਸੀਂ ਉਸ ਪ੍ਰਸੰਗ 'ਚ ਨਹੀਂ ਜਾਂਦੇ। ਪਰ ਜਦੋਂ ਹੁਣ ਗੱਲਾਂ ਚੱਲਦੀਆਂ ਜੀ ਕਿ ਬੰਨ ਇਹਨਾਂ ਨੇ ਤੋੜੇ ਆ, ਪੈਸੇ ਇਹਨੇ ਥੋੜੇ ਦਿੱਤੇ ਆ, ਆਹ ਤਾਂ ਜੀ ਵਿਖਾਵਾ ਕਰਦਾ ਪੈਸਿਆਂ ਦਾ, ਇਹਦਾ ਫਰਜ਼ ਆ ਬਣਦਾ, ਸਾਨੂੰ ਇਉਂ ਲੱਗਦਾ ਵੀ ਇਹ ਪਖੰਡਬਾਜ਼ੀਆਂ ਪਤਾ ਨਹੀਂ ਕਿੰਨੀ ਦੇਰ ਤੱਕ ਚੱਲਣਗੀਆਂ। ਵੈਸੇ ਹੁਣ ਤੱਕ ਦਾ ਵੇਰਵਾ ਇਹ ਆ ਕਿ ਪੰਜਾਬ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪਸ਼ੂ ਮਰ ਚੁੱਕੇ ਆ, ਹਜ਼ਾਰਾਂ ਦੀ ਗਿਣਤੀ 'ਚ। ਉਹਦੇ ਵਿੱਚ 500 ਤੋਂ ਵੱਧ ਪਸ਼ੂ, ਮੱਝ ਗਾਂ ਤਾਂ ਦਫਨਾਈ ਵੀ ਜਾ ਚੁੱਕੀ ਆ। ਰਾਵੀ ਦੇ ਪਾਣੀ ਦੇ ਵਿੱਚ ਇੰਨੀਆਂ ਕੁ ਮੱਝਾਂ ਤੇ ਇੰਨੀਆਂ ਕੁ ਗਾਵਾਂ ਰੁੜ ਕੇ ਪਾਕਿਸਤਾਨ ਵਾਲੇ ਪਾਸੇ ਚਲੀਆਂ ਗਈਆਂ, ਉਹਨਾਂ ਦੀ ਗਿਣਤੀ ਕਰਨੀ ਵੀਰੋ ਔਖੀ ਆ। ਇਹ ਜਿਹੜਾ ਸਰਕਾਰੀ ਅੰਕੜਾ ਉਹੀ ਬਿਆਨ ਕਰ ਦਿੰਦਾ ਵੀ ਭਾਈ ਨੁਕਸਾਨ ਕਿੰਨਾ ਹੋ ਗਿਆ। ਰਾਵੀ ਦੇ ਪਾਣੀ ਦੇ ਵਿੱਚ ਰੁੜਦੀਆਂ ਹੋਈਆਂ ਮੱਝਾਂ ਨੂੰ ਅਸੀਂ ਦੇਖਿਆ। ਉਧਰਲੇ ਪਾਸੇ ਜਦੋਂ ਉਹ ਮੱਝਾਂ ਰੁੜਦੀਆਂ ਜਾਂਦੀਆਂ ਸੀ ਪਾਕਿਸਤਾਨ ਵਾਲੇ ਪਾਸੇ, ਤੇ ਉਹਨਾਂ ਲੋਕਾਂ ਨੇ ਵੀਡੀਓ ਬਣਾ ਬਣਾ ਕੇ ਦੱਸਿਆ ਜੀ ਕਿ ਸਾਡੇ ਵਾਲੇ ਪਾਸੇ ਇੰਨੀਆਂ ਮੱਝਾਂ ਆ ਗਈਆਂ, ਇੰਨਾ ਕੁਝ ਆ ਗਿਆ, ਇੰਨੇ ਜਾਨਵਰ ਸਾਡੇ ਵਾਲੇ ਪਾਸੇ ਆ ਗਏ ਆ। ਮਤਲਬ ਕਹਿਣ ਦਾ ਹੈ ਜੀ ਕਿ ਜੇਕਰ ਕਿਸੇ ਦੀ ਮੱਝ ਗਾਂ ਮੁੱਕ ਜਾਵੇ ਨਾ, ਉਹਦਾ ਲੱਖ ਰੁਪਈਏ ਦਾ ਲੱਕ ਟੁੱਟ ਜਾਂਦਾ। ਇੱਕ ਮੱਝ ਘੱਟੋ ਘੱਟ ਲੱਖ ਰੁਪਈਏ ਦੀ ਚੰਗੀ, ਵੱਧ ਤੋਂ ਵੱਧ ਕੀਮਤ 2-2.5 ਲੱਖ ਰੁਪਈਆ ਵੀ ਹੋ ਸਕਦੀ ਆ। ਪਰ ਇੱਕ ਵੇਰਵਾ ਮੈਂ ਤੁਹਾਨੂੰ ਦੱਸਦਾ, ਰਾਵੀ ਦੇ ਵਿੱਚ ਪਸ਼ੂ ਰੁੜੇ ਜਿਹੜੇ ਉਹ ਪਾਕਿਸਤਾਨ ਪਹੁੰਚੇ, ਉਹਨਾਂ ਦੀ ਕਦੇ ਵੇਰਵਾ ਨਹੀਂ ਸਾਹਮਣੇ ਆਉਣਾ, ਗਿਣਤੀ ਨਹੀਂ ਸਾਹਮਣੇ ਆਉਣੀ। ਪਠਾਨਕੋਟ ਤੇ ਅਜਨਾਲਾ ਦੇ ਵਿੱਚ ਪਸ਼ੂਆਂ ਦਾ ਬਹੁਤ ਵੱਡਾ ਨੁਕਸਾਨ ਹੋਇਆ। 3,60,000 ਪਸ਼ੂ ਵੱਖ-ਵੱਖ ਜ਼ਿਲ੍ਹਿਆਂ ਦੇ ਇਹਨਾਂ ਹੜ੍ਹਾਂ ਦੇ ਕਰਕੇ ਪੰਜਾਬ ਦੇ ਵਿੱਚ ਪ੍ਰਭਾਵਿਤ ਹੋਏ ਆ। ਮਰੇ ਪਸ਼ੂ ਹੁਣ ਦਿਸਣ ਲੱਗ ਪਏ ਆ, ਕਿਉਂਕਿ ਜਦੋਂ ਹੁਣ ਰੇਤ ਦਿਸਣੀ ਸ਼ੁਰੂ ਹੋਈ ਆ ਤੇ ਮਰੇ ਪਸ਼ੂ ਵੀ ਲੱਭਣੇ ਸ਼ੁਰੂ ਹੋ ਗਏ ਆ। ਕਿਸੇ ਥਾਂ ਦੇ ਉੱਤੇ ਪਸ਼ੂ ਦੀਆਂ ਲੱਤਾਂ ਦਿਸਦੀਆਂ ਤੇ ਉਹਦਾ ਹਾਲੇ ਸਰੀਰ ਰੇਤ ਦੇ ਵਿੱਚ ਦੱਬਿਆ ਪਿਆ, ਕਿਸੇ ਥਾਂ ਦੇ ਵਿੱਚ ਸਿੰਗ ਦਿਸਦੇ ਆ ਤੇ ਪਸ਼ੂ ਪੂਰਾ ਥੱਲੇ ਦੱਬਿਆ ਪਿਆ। ਪੰਜਾਬ ਦੀਆਂ ਹੱਡਾਂ ਰੋੜੀਆਂ ਦੇ ਵਿੱਚ ਇਸ ਵੇਲੇ ਪਾਣੀ ਭਰਿਆ ਪਿਆ, ਉਹਨਾਂ ਦੇ ਵਿੱਚ ਜਾ ਕੇ ਪਸ਼ੂਆਂ ਨੂੰ ਸੁੱਟਿਆ ਨਹੀਂ ਜਾ ਸਕਦਾ। ਮਤਲਬ ਇਹ ਜੀ ਹੱਡਾਂ ਰੋੜੀਆਂ ਇਸ ਵੇਲੇ ਬੰਦ ਹੋਈਆਂ ਪਈਆਂ ਤੇ ਜਿੰਨੀ ਵੱਡੀ ਗਿਣਤੀ ਦੇ ਵਿੱਚ ਪਸ਼ੂ ਮੁੱਕ ਚੁੱਕੇ ਆ, ਇਹਨਾਂ ਨੂੰ ਦਫਨਾਉਣਾ ਔਖਾ ਹੋਇਆ ਪਿਆ। ਤੇ ਹਾਲੇ ਪਤਾ ਨਹੀਂ ਕਿੰਨੇ ਕੁ ਹੋਰ ਬੰਦੇ ਤੇ ਕਿੰਨੇ ਕੁ ਹੋਰ ਪਸ਼ੂ ਤੇ ਕਿੰਨੇ ਕੁ ਹੋਰ ਜਾਨਵਰ ਇਵੇਂ ਲੱਭਣੇ ਆ। ਹੜ੍ਹ ਪ੍ਰਭਾਵਿਤ ਬਲਾਕਾਂ ਦੇ ਵਿੱਚ ਸਰਕਾਰ ਨੇ ਇਹ ਗੱਲ ਕਹੀ ਆ ਕਿ ਚਾਰ ਚਾਰ ਬੰਦੇ ਜਿਹੜੇ ਕਾਮੇ ਆ, ਉਹ ਟੋਆ ਪੁੱਟਣ ਵਾਲੇ ਨਿਯੁਕਤ ਕੀਤੇ ਗਏ ਆ। ਗੁਰਦਾਸਪੁਰ ਦੇ ਵਿੱਚ ਹਜ਼ਾਰਾਂ ਮੁਰਗੀਆਂ, ਮੁਕਤਸਰ ਸਾਹਿਬ ਦੇ ਵਿੱਚ ਸੈਂਕੜੇ ਹਜ਼ਾਰਾਂ ਬੱਕਰੀਆਂ ਹੁਣ ਤੱਕ ਮਰ ਚੁੱਕੀਆਂ, ਜਿਨ੍ਹਾਂ ਦਾ ਵੇਰਵਾ ਸਾਹਮਣੇ ਆ ਗਿਆ। ਹੁਣ ਤੱਕ ਦੀ ਗੱਲ ਕਰਦਾ ਮੈਂ, ਅੱਜ ਤੱਕ ਦੀ ਗੱਲ ਕਰ ਰਿਹਾ, ਕੱਲ੍ਹ ਦਾ ਕੋਈ ਪਤਾ ਨਹੀਂ, ਇਹ ਗਿਣਤੀ ਦੇ ਵਿੱਚ ਬਹੁਤ ਵੱਡਾ ਵਾਧਾ ਹੋ ਜਾਣਾ। 540 ਪਸ਼ੂ ਹੁਣ ਤੱਕ ਦੱਬੇ ਜਾ ਚੁੱਕੇ ਆ ਜਿਹੜੇ ਹੜ੍ਹ ਦੇ ਵਿੱਚ ਮਰ ਗਏ ਆ। 34,000 ਮੁਰਗੀਆਂ ਹੁਣ ਤੱਕ ਦੱਬੀਆਂ ਜਾ ਚੁੱਕੀਆਂ, ਸਰਕਾਰੀ ਅੰਕੜਾ। ਪਠਾਨਕੋਟ ਦੇ ਵਿੱਚ 54 ਗਾਵਾਂ ਤੇ 66 ਮੱਝਾਂ ਮਰੀਆਂ ਤੇ ਅੰਮ੍ਰਿਤਸਰ ਦੇ ਵਿੱਚ 24 ਤੇ ਫਿਰੋਜ਼ਪੁਰ ਦੇ ਵਿੱਚ 21 ਪਸ਼ੂ ਮਰੇ ਆ। ਇਹ ਸਿਰਫ ਮੁੱਢਲਾ ਵੇਰਵਾ, ਇਹ ਕੋਈ ਮੁਕੰਮਲ ਵੇਰਵਾ ਨਹੀਂ ਆ। ਕੱਲ੍ਹ ਨੂੰ ਕੋਈ ਪਤਾ ਨਹੀਂ ਵੀ ਕਿੰਨੇ ਹਜ਼ਾਰ ਮੱਝ ਮਰ ਗਈ, ਇਹਦਾ ਪਤਾ ਲੱਗੇ, ਲਾਪਤਾ ਹੋ ਗਈ, ਇਹਦਾ ਪਤਾ ਲੱਗੇ, ਗਾਵਾਂ ਰੁੜ ਗਈਆਂ, ਇਹਦਾ ਪਤਾ ਲੱਗੇ, ਬੱਕਰੀਆਂ ਮਰ ਗਈਆਂ, ਰੁੜ ਗਈਆਂ, ਇਹਨਾਂ ਦਾ ਪਤਾ ਲੱਗੇ।
ਹੁਣ ਇਹਨਾਂ ਥਾਵਾਂ ਦੇ ਉੱਤੇ ਬਹੁਤ ਵੱਡੇ ਪੱਧਰ ਦੇ ਉੱਤੇ ਬਿਮਾਰੀ ਫੈਲਣ ਦੇ ਸ਼ੰਕੇ ਆ। ਗੁਰਦਾਸਪੁਰ ਦੇ ਵਿੱਚ ਸੂਰ ਪਾਲਕ ਆ ਜਿਹੜੇ, ਉਹਨਾਂ ਨੇ ਇਹ ਗੱਲ ਕਹੀ ਆ ਕਿ ਆਹ 2-3 ਦਿਨਾਂ ਦੇ ਵਿੱਚ ਹੀ ਉੱਥੇ ਐਸਾ ਰੋਗ ਫੈਲਿਆ ਪਸ਼ੂਆਂ ਨੂੰ, ਸੂਰਾਂ ਨੂੰ, ਜਿਹਦੇ ਕਰਕੇ ਲਗਾਤਾਰ ਮੌਤਾਂ ਹੋ ਰਹੀਆਂ ਸੂਰਾਂ ਦੀਆਂ। ਤੇ ਜਿਹੜੇ ਉੱਥੇ ਪਸ਼ੂ ਪਾਲਣ ਮਹਿਕਮੇ ਵਾਲੇ ਆ, ਉਹਨਾਂ ਦੇ ਵੱਲੋਂ ਇਹ ਬੇਨਤੀ ਕੀਤੀ ਗਈ ਆ ਵੀ ਜਦੋਂ ਤੁਹਾਨੂੰ ਇਹੋ ਜਿਹਾ ਕੁਝ ਦਿਸੇ, ਇਹਦਾ ਕੋਈ ਇਲਾਜ ਨਹੀਂ, ਇਹਦਾ ਮਤਲਬ ਇਹ ਜੀ ਕਿ ਉਹ ਪਸ਼ੂ ਆ ਜਿਹੜੇ ਦਫਨਾ ਦਿੱਤੇ ਜਾਣ। ਤੇ ਇੱਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਗੁਜਰਾਤ ਦਾ ਵੇਰਵਾ ਵੀ ਸਾਂਝਾ ਕੀਤਾ। ਉਹਨਾਂ ਨੇ ਇਹ ਗੱਲ ਕਹੀ ਆ ਵੀ ਜਿਹੜੇ ਪੰਜਾਬ ਦੇ ਵਿੱਚ ਪਸ਼ੂ ਮਰੇ ਆ, ਇਹਨਾਂ ਨੂੰ ਸਾਂਭਣ ਦੇ ਲਈ ਜਾਂ ਕਹਿ ਦਈਏ ਵੀ ਇਹਨਾਂ ਨੂੰ ਕਹਿ ਦਈਏ ਵੀ ਮਿੱਟੀ ਦੇ ਵਿੱਚ ਦੱਬਣ ਦੇ ਲਈ ਇੱਕ ਨਿਯਮ ਆ। ਤੁਸੀਂ ਚੂਨਾ ਤੇ ਲੂਣ ਪਾ ਕੇ ਹੀ ਟੋਆ 4 ਫੁੱਟ ਡੂੰਘਾ ਬਣਾ ਕੇ ਉਹਦੇ ਵਿੱਚ ਪਸ਼ੂ ਰੱਖ ਕੇ ਤੇ ਉਹਦੇ ਵਿੱਚ ਚੂਨਾ ਤੇ ਲੂਣ ਪਾਉਣਾ, ਤਾਂ ਜੋ ਇਹਨਾਂ ਦੇ ਨਾਲ ਕੋਈ ਬਿਮਾਰੀ ਨਾ ਫੈਲੇ। ਤੇ ਪੰਜਾਬ ਦੇ ਖੇਤੀਬਾੜੀ ਮੰਤਰੀ ਸਾਹਿਬ ਆ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਨੇ ਵੀ ਕਿਹਾ ਜੀ ਕਿ ਅਸੀਂ ਗੁਜਰਾਤ ਮਾਡਲ ਨੂੰ ਇਸ ਮਾਮਲੇ ਦੇ ਵਿੱਚ ਫੋਲੋ ਕਰਾਂਗੇ, ਯਾਨੀ ਕਿ ਮਰੇ ਹੋਏ ਪਸ਼ੂਆਂ ਦੀ ਹਾਲੇ ਗਿਣਤੀ ਹੋਣੀ ਆ। ਬੰਦੇ ਆਪਾਂ ਨੂੰ 52 53 ਮੁੱਕ ਗਏ ਇਹ ਤਾਂ ਪਤਾ, ਪਰ ਹਾਲੇ ਪਤਾ ਨਹੀਂ ਕੀ ਕੁਝ ਹੋਣਾ। ਮੇਰੀ ਇੱਕ ਬੇਨਤੀ ਆ, ਨੀਆਂ ਪੋਲੀਆਂ ਹੋ ਗਈਆਂ, ਛੱਤਾਂ ਪੋਲੀਆਂ ਹੋ ਗਈਆਂ, ਕਿਸੇ ਦੇ ਉੱਤੇ ਵੀ ਛੱਤ ਡਿੱਗ ਸਕਦੀ ਆ। ਖੰਭੇ ਇਸ ਵੇਲੇ ਡਿੱਗਣ ਡਿੱਗਣ ਕਰਦੇ ਆ, ਉਹ ਕਿਸੇ ਦੇ ਉੱਤੇ ਵੀ ਡਿੱਗ ਸਕਦੇ ਆ। ਹਾਲੇ ਮੌਤਾਂ ਦੀ ਗਿਣਤੀ ਦੇ ਵਿੱਚ ਇਵੇਂ ਇਜ਼ਾਫਾ ਨਾ ਹੋਵੇ। ਮੈਂ ਇੱਕ ਨੌਜਵਾਨ ਦੀ ਖਬਰ ਪੜ੍ਹੀ ਅੱਜ, ਉਹ ਆਪਦੇ ਖੇਤ ਦੇ ਵਿੱਚ ਦੇਖਣ ਗਿਆ ਸੀ ਵੀ ਕਿਵੇਂ ਆ ਪਾਣੀ। ਪਾਣੀ ਹੁਣ ਉਤਰ ਗਿਆ ਤੇ ਝੋਨਾ ਹੁਣ ਕਾਲਾ ਤੇ ਉਹ ਗਲਿਆ ਪਿਆ ਤੇ ਸਣਿਆਂਦ ਉੱਥੋਂ ਵਰ੍ਹਦੀ ਆ। ਖੇਤਾਂ ਦੇ ਵਿੱਚ, ਗਲੀਆਂ ਦੇ ਵਿੱਚ ਇਸ ਵੇਲੇ ਪਾਣੀ ਨੀਲਾ ਨਹੀਂ ਆ, ਇਸ ਵੇਲੇ ਹਰਾ, ਇਸ ਵੇਲੇ ਕਾਲਾ, ਮੁਸ਼ਕ ਮਾਰਦਾ ਗਾਰ ਦੇ ਕਰਕੇ ਤੇ ਹੁਣ ਬੰਦਿਆਂ ਦੀਆਂ ਮੌਤਾਂ ਹੋ ਰਹੀਆਂ। ਇਸ ਮੁੰਡੇ ਨੇ ਜਦੋਂ ਆਪਦੇ ਖੇਤ ਨੂੰ ਵੇਖਿਆ ਵੀ ਭਾਈ ਮੇਰੇ ਖੇਤ ਦਾ ਕੀ ਬਣਿਆ ਪਿਆ, ਇਹ ਮੁੰਡੇ ਦੀ ਦਿਲ ਦੇ ਦੌਰੇ ਨਾਲ ਮੌਤ ਹੋ ਗਈ ਆ। ਆਹ ਖਬਰਾਂ ਵੀ ਆਉਂਦੇ ਸਮੇਂ ਦੇ ਵਿੱਚ ਸਾਹਮਣੇ ਆ ਸਕਦੀਆਂ। ਖੈਰ, ਅਗਲੀ ਗੱਲ ਇਹ ਆ, ਬਿਜਲੀ ਬੋਰਡ ਦਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ। 105 ਕਰੋੜ ਤੋਂ ਵੱਧ ਦਾ ਨੁਕਸਾਨ ਹੁਣ ਤੱਕ ਬਿਜਲੀ ਮਹਿਕਮੇ ਦਾ ਹੋਇਆ। 2322 ਟਰਾਂਸਫਾਰਮਰ ਨੁਕਸਾਨੇ ਗਏ ਆ, ਟਰਾਂਸਫਾਰਮਰ 23 ਕਰੋੜ ਤੋਂ ਵੱਧ ਰੁਪਏ ਦਾ ਨੁਕਸਾਨ ਇਸ ਰੂਪ ਦੇ ਵਿੱਚ ਹੋਇਆ। 7114 ਬਿਜਲੀ ਦੇ ਖੰਭੇ ਡਿੱਗੇ ਜਾਂ ਨੁਕਸਾਨੇ ਗਏ ਆ, 3 ਕਰੋੜ ਤੇ 56 ਲੱਖ ਦਾ ਨੁਕਸਾਨ ਇਸ ਪਾਸੇ ਦੇ ਵਿੱਚ ਹੋਇਆ। 864 ਕਿਲੋਮੀਟਰ ਲੰਮੀਆਂ ਤਾਰਾਂ ਜਾਂ ਹੋਰ ਚੀਜ਼ਾਂ ਨੁਕਸਾਨੀਆਂ ਗਈਆਂ, ਇਹ ਵੀ ਕਰੋੜਾਂ ਰੁਪਏ ਦੇ ਵਿੱਚ ਬਣਦੀਆਂ। ਦਫ਼ਤਰ ਜਿਹੜੇ ਬਿਜਲੀ ਮਹਿਕਮੇ ਦੇ, ਫਰਨੀਚਰ ਆ ਜਿਹੜਾ, ਕੰਟਰੋਲ ਰੂਮ ਆ ਜਿਹੜਾ, ਉਹਦਾ ਵੀ ਕਰੋੜਾਂ ਰੁਪਏ ਦੇ ਵਿੱਚ ਨੁਕਸਾਨ ਆ। ਮਤਲਬ ਇਸ ਨੁਕਸਾਨ ਦੀ ਭਰਪਾਈ ਵੀ ਛੇਤੀ ਨਹੀਂ ਹੋਣੀ, ਜਦੋਂ ਪਾਵਰਕਾਮ ਡਿਪਾਰਟਮੈਂਟ ਪਹਿਲਾਂ ਝੰਬਿਆ ਪਿਆ। ਹੁਣ ਉਸ ਤੋਂ ਅਗਲੀ ਗੱਲ ਆ ਗਈ ਜੀ ਕਿ ਡਰਾਮੇਬਾਜ਼ੀ ਕਿਵੇਂ ਚੱਲੀ ਆ, ਸਿਆਸੀ ਲੋਕ ਡਰਾਮੇਬਾਜ਼ੀ ਕਿਵੇਂ ਕਰਦੇ ਆ। ਪ੍ਰਧਾਨ ਮੰਤਰੀ ਸਾਹਿਬ ਆਏ, ਪ੍ਰਧਾਨ ਮੰਤਰੀ ਸਾਹਿਬ ਨੇ 1 ਮਿੰਟ ਤੇ 12 ਸਕਿੰਟ ਦੀ ਵੀਡੀਓ ਜਾਰੀ ਕੀਤੀ ਆ। ਉਹਦੇ ਵਿੱਚ 5-6 ਸ਼ਾਟ ਉਵੇਂ ਆ ਜਿਵੇਂ ਕਿ ਫਿਲਮ ਦਾ ਟੀਜ਼ਰ ਰਿਲੀਜ਼ ਕਰਨਾ ਹੁੰਦਾ। ਪਹਿਲੇ ਸ਼ਾਟ ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਹੈਲੀਕਾਪਟਰ ਦੇ ਵਿੱਚ ਬੈਠ ਕੇ ਤੇ ਦੇਖ ਰਹੇ ਆ ਵੀ ਭਾਈ ਕਿਵੇਂ ਥੱਲੇ ਲੋਕਾਂ ਦਾ ਹਾਲ ਕੀ ਆ, ਕਿੰਨਾ ਕੁ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਹਾਲ ਚੰਗਾ ਮਾੜਾ। ਫਿਰ ਅਗਲੇ ਸ਼ਾਟ ਦੇ ਵਿੱਚ ਉਹ ਮੀਟਿੰਗ ਕਰ ਰਹੇ ਆ ਅਧਿਕਾਰੀਆਂ ਦੇ ਨਾਲ। ਤੀਜੇ ਸ਼ਾਟ ਦੇ ਵਿੱਚ ਇੱਕ ਕਿਸਾਨ ਉਹਨਾਂ ਨੂੰ ਇਹ ਗੱਲ ਕਹਿੰਦਾ ਵੀ ਜਿਵੇਂ ਕੁੱਲ ਦੁਨੀਆ ਦਾ ਮਾਲਕ ਇੱਕੋ ਆ ਪਰਮਾਤਮਾ, ਤੁਸੀਂ ਭਾਰਤ ਦੇ ਮਾਲਕ ਆਂ ਜੀ, ਕਰੋ ਕਿਰਪਾ। ਚੌਥੇ ਸ਼ਾਟ ਦੇ ਵਿੱਚ ਇੱਕ ਕਿਸਾਨ ਮੋਦੀ ਸਾਹਿਬ ਨੂੰ ਪੈਨ ਭੇਟ ਕਰਦਾ, ਕਹਿੰਦਾ ਜੀ ਕਿ ਇਹਦੇ ਨਾਲ ਸਾਡੇ ਭਾਗ ਲਿਖ ਦਿਓ। ਆਹ ਗੱਲਾਂ, ਪਰ ਹੁਣ ਪਤਾ ਇਹ ਲੱਗਾ ਵੀ ਇਹ ਸਾਰਾ ਕੁਝ ਸਕ੍ਰਿਪਟਡ ਸੀ, ਜਿਵੇਂ ਫਿਲਮ ਦੀ ਕਹਾਣੀ ਹੁੰਦੀ, ਜਿਵੇਂ ਸੀਰੀਅਲ ਦੀ ਕਹਾਣੀ ਹੁੰਦੀ ਆ।
ਉਹ ਜਿਹੜੇ ਕਿਸਾਨਾਂ ਨੇ ਪਿੰਨ ਭੇਟ ਕੀਤਾ, ਜਿਹੜੇ ਕਿਸਾਨਾਂ ਨੇ ਕਿਹਾ ਜੀ ਕਿ ਸਭ ਦਾ ਮਾਲਕ ਪ੍ਰਮਾਤਮਾ ਤੇ ਤੁਸੀਂ ਸਾਡੇ ਮਾਲਕ ਆ ਭਾਰਤ ਦੇ, ਉਹ ਆਮ ਕਿਸਾਨ ਨਹੀਂ ਸਨ, ਉਹ ਪਾਰਟੀ ਦੀ ਕਿਸਾਨ ਜਥੇਬੰਦੀ ਨਾਲ, ਕਿਸਾਨ ਵਿੰਗ ਨਾਲ ਜੁੜੇ ਹੋਏ ਸਨ। ਆਮ ਕਿਸਾਨ ਨੂੰ ਕਿੱਥੇ ਆਉਣ ਦੇਣਾ ਅੱਗੇ, ਆਮ ਬੰਦੇ ਨੂੰ ਕਿੱਥੇ ਪ੍ਰਧਾਨ ਮੰਤਰੀ ਸਾਹਿਬ ਕੋਲੇ ਜਾਣ ਦੇਣਾ। ਹੁਣ ਇਸ ਗੱਲ ਦੇ ਉੱਤੇ ਰੌਲਾ ਪੈ ਗਿਆ ਵੀ ਜੇਕਰ ਤੁਸੀਂ ਮਿਲਣਾ ਸੀ, ਅਸਲ ਸੱਚੀ ਮੁੱਚੀ ਵਾਲੇ ਕਿਸਾਨਾਂ ਨੂੰ ਮਿਲਦੇ, ਜਿਹੜੇ ਕਿਸੇ ਵੀ ਪਾਰਟੀ ਨਾਲ ਨਾ ਜੁੜੇ ਹੁੰਦੇ। ਪਰ ਇਵੇਂ ਥੋੜ੍ਹੀ ਕਰਨਾ, ਆਪਾਂ ਤਾਂ ਫਿਲਮ ਬਣਾਉਣੀ ਆ, ਆਪਾਂ ਤਾਂ ਚਰਚਾ ਕਰਾਉਣੀ ਆ, ਆਪਾਂ ਤਾਂ ਇਹ ਦੱਸਣਾ ਵੀ ਅਸੀਂ ਤੁਹਾਡੇ ਮਿਹਰਬਾਨ ਕਿੰਨੇ ਆ ਤੁਹਾਡੇ ਤੇ। ਹੁਣ ਅਗਲੀ ਗੱਲ ਆ ਗਈ ਵੀ SDRF ਦਾ ਜਿਹੜਾ ਪੈਸਾ, ਉਹਦੇ ਬਾਬਤ ਚਰਚਾ ਛਿੜ ਪਈ ਆ ਵੀ ਭਾਈ 1200 ਕਰੋੜ ਰੁਪਈਆ BJP ਕਹਿੰਦੀ ਜੀ ਕਿ ਤੁਹਾਨੂੰ ਪਹਿਲਾਂ ਦਿੱਤਾ ਹੋਇਆ, ਉਧਰੋਂ ਆਮ ਆਦਮੀ ਪਾਰਟੀ ਕਹਿੰਦੀ ਜੀ ਕਿ ਤੁਸੀਂ ਇਹਨਾਂ ਪੈਸਿਆਂ ਨੂੰ ਖਰਚਣ ਦੇ ਲਈ ਨਿਯਮ ਇੰਨੇ ਸਖਤ ਬਣਾਏ ਆ, ਅਸੀਂ ਤਾਂ ਪਹਿਲਾਂ ਹੀ ਕਹਿੰਦੇ ਵੀ ਨਿਯਮਾਂ ਦੇ ਵਿੱਚ ਸਰਲਤਾ ਦਿੱਤੀ ਜਾਵੇ। ਉਹ ਕਹਿੰਦੇ ਜੀ 1600 ਕਰੋੜ ਰੁਪਈਆ ਕਿੰਨਾ ਕੁ ਹੁੰਦਾ, BJP ਕਹਿੰਦੀ ਇਹ ਤਾਂ ਟੋਕਨ ਮਨੀ ਆ, ਹੋਰ ਬੜਾ ਮਿਲ ਜੂਗਾ। ਕਾਂਗਰਸ ਕੁਝ ਹੋਰ ਕਹੀ ਜਾਂਦੀ ਆ, ਅਕਾਲੀ ਦਲ ਕੁਝ ਹੋਰ ਕਹੀ ਜਾਂਦਾ। ਮਤਲਬ ਇੱਥੇ ਫਿਰ ਡਰਾਮੇਬਾਜ਼ੀ ਚੱਲ ਪਈ ਆ। ਪ੍ਰਧਾਨ ਮੰਤਰੀ ਸਾਹਿਬ ਆਏ, ਉਹਨਾਂ ਨੇ ਹਿੰਦੀ ਦੇ ਉੱਤੇ ਟਿੱਪਣੀ ਕਰਤੀ, ਪੰਜਾਬੀ ਬੰਦੇ ਦੇ ਉੱਤੇ ਟਿੱਪਣੀ ਕਰਤੀ। ਹੁਣ ਇਸ ਗੱਲ ਦਾ ਚੱਕਰ ਚੱਲੀ ਜਾਂਦਾ। ਹਰਦੀਪ ਸਿੰਘ ਮੁੰਡੀਆਂ ਪੰਜਾਬ ਦੇ ਕੈਬਨਿਟ ਮੰਤਰੀ ਆ, ਉਹ ਕਹਿੰਦੇ ਜੀ ਜਦੋਂ 1600 ਕਰੋੜ ਰੁਪਈਆ ਦਾ ਐਲਾਨ ਕੀਤਾ ਮੋਦੀ ਸਾਹਿਬ ਨੇ, ਮੈਂ ਕਿਹਾ ਜੀ 1600 ਕਰੋੜ ਰੁਪਈਆ ਘੱਟ ਆ, ਹੋਰ ਦਿਓ। ਮੋਦੀ ਸਾਹਿਬ ਕਹਿੰਦੇ ਆਪਕੋ ਹਿੰਦੀ ਨਹੀਂ ਆਤੀ, ਇਨਕੋ ਹਿੰਦੀ ਸਿਖਾਈਏ। ਹੁਣ ਆਹ ਗੱਲ ਚੱਲ ਪਈ ਆ, ਉਧਰ ਲੋਕ ਡੁੱਬੇ ਪਏ ਆ, ਉਹਨਾਂ ਦੇ ਘਰ ਪਤਾ ਨਹੀਂ ਕਦੋਂ ਬਣਨੇ ਆ, ਇਧਰਲੇ ਪਾਸੇ ਸਿਆਸੀ ਪਖੰਡਬਾਜ਼ੀ ਸ਼ੁਰੂ ਹੋ ਗਈ ਆ, ਇਹ ਡਰਾਮੇਬਾਜ਼ੀ ਸ਼ੁਰੂ ਹੋ ਗਈ ਆ। ਇਹ ਭਾਰਤ ਦੇ ਵਿੱਚ ਹਰ ਵਿਸ਼ੇ ਦੇ ਉੱਤੇ ਡਰਾਮੇਬਾਜ਼ੀ ਇਵੇਂ ਚੱਲਦੀ ਆ। ਮੈਂ ਪਹਿਲਾਂ ਵੀ ਇਹ ਗੱਲ ਕਹਿੰਦਾ ਸੀ, ਮੈਂ ਅੱਜ ਵੀ ਕਹਿਣਾ, 1988 ਦੇ ਵਿੱਚ ਕਿਸੇ ਨੇਤਾ ਦਾ ਘਰ ਨਹੀਂ ਡਿੱਗਿਆ, ਕਿਸੇ ਦਾ ਪਸ਼ੂ ਨਹੀਂ ਮਰਿਆ, ਕਿਸੇ ਦੀ ਗੱਡੀ ਨਹੀਂ ਰੁੜੀ, ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਉਦੋਂ ਵੀ ਆਮ ਲੋਕ ਮਰੇ। ਹੁਣ 37 ਸਾਲ ਬਾਅਦ 2025 ਦੇ ਵਿੱਚ ਵੀ ਕਿਸੇ ਨੇਤਾ ਦਾ ਕੁਛ ਨਹੀਂ ਨੁਕਸਾਨ ਹੋਇਆ, ਕੋਈ ਮੁੱਕਿਆ ਨਹੀਂ, ਕਿਸੇ ਦਾ ਘਰ ਨਹੀਂ ਢਹਿਆ, ਕਿਸੇ ਦਾ ਪਸ਼ੂ ਨਹੀਂ ਮਰਿਆ। ਨੁਕਸਾਨ 37 ਸਾਲ ਪਹਿਲਾਂ ਵੀ ਆਮ ਲੋਕਾਂ ਦਾ ਸੀ, ਨੁਕਸਾਨ 37 ਸਾਲ ਬਾਅਦ ਵੀ ਆਮ ਲੋਕਾਂ ਦਾ। ਮਰਦੇ ਉਦੋਂ ਵੀ ਉਹੀ ਸੀ ਆਮ ਲੋਕ, ਮਰਦੇ ਅੱਜ ਵੀ ਆਮ ਲੋਕ ਆ। ਡਰਾਮੇਬਾਜ਼ੀ ਉਦੋਂ ਵੀ ਹੁੰਦੀ ਸੀ, ਡਰਾਮੇਬਾਜ਼ੀ ਹੁਣ ਵੀ ਹੁੰਦੀ ਆ। ਸੋ ਪ੍ਰਧਾਨ ਮੰਤਰੀ ਸਾਹਿਬ ਨੂੰ ਬੇਨਤੀ ਹੈ ਜੀ ਕਿ ਜੇਕਰ ਤੁਸੀਂ ਦੇਖਣਾ ਨਾ ਵੀ ਕਿਸਾਨੀ ਦਾ ਹਾਲ ਕੀ ਆ, ਤੁਸੀਂ ਕਿਸੇ ਖੇਤ ਦੇ ਵਿੱਚ ਜਾਓ ਤੇ ਅਚਾਨਕ ਜਾਓ। ਇਹ ਨਹੀਂ ਵੀ ਪਹਿਲਾਂ ਮੀਟਿੰਗ ਕਰਕੇ ਰਿਹਰਸਲਾਂ ਕਰਵਾਉਣੀਆਂ ਵੀ ਭਾਈ ਇਹ ਆਗੇ ਆਏਗਾ, ਇਸਕੋ ਹਮ ਐਸੇ ਬੋਲੇਂਗੇ, ਫਿਰ ਇਹ ਬੋਲੇਗਾ, ਐਸੇ ਬੋਲੇਂਗੇ, ਐਸੇ ਕਰੇਂਗੇ, ਇਉਂ ਨਹੀਂ। ਅਚਾਨਕ ਜਾਓ ਤਾਂ ਤੁਹਾਨੂੰ ਪਤਾ ਲੱਗੇ ਪੰਜਾਬ ਦੀ ਭੀੜ ਕੀ ਆ, ਪੰਜਾਬ ਕਿਉਂ ਅੜਦਾ, ਪੰਜਾਬ ਕਿਵੇਂ ਡਿੱਗ ਡਿੱਗ ਕੇ ਖੜਦਾ, ਪੰਜਾਬ ਕਿਵੇਂ ਉੱਜੜ ਉੱਜੜ ਕੇ ਵਸਦਾ, ਪੰਜਾਬ ਦੇ ਲੋਕਾਂ ਦੇ ਅੰਦਰ ਕੀ ਕੀ ਚੱਲਦਾ। ਤੁਸੀਂ ਆਓ, ਕੱਲੇ ਕੱਲੇ ਆਓ। ਤੇ ਮੇਰੀ ਨੇਤਾਵਾਂ ਨੂੰ ਬੇਨਤੀ ਹੈ, ਤੁਸੀਂ ਹੁਣ ਹੜ੍ਹ ਪੀੜਤ ਲੋਕਾਂ ਦਾ ਫਿਰ ਪਤਾ ਲੈਣ ਜਾਓਗੇ, ਚਲੋ ਇਹ ਤੁਹਾਡੇ ਕੰਮ ਦੇ ਵਿੱਚ ਸ਼ਾਮਲ ਆ, ਪਰ ਆਪਦਾ ਲੁੰਗ ਲਾਣਾ ਘਰੇ ਛੱਡ ਕੇ ਜਾਇਆ ਕਰੋ। ਤੁਸੀਂ ਇਕੱਲੇ ਜਾਓ, ਆਪਦਾ ਇੱਕ PA ਲੈ ਜਾਓ, ਇੱਕ ਡਰਾਈਵਰ ਲੈ ਜਾਓ, ਇੱਕ ਆਪ ਜਾਓ। ਤੁਸੀਂ ਕਿਸੇ ਦੀ ਮਦਦ ਕਰਨ ਚੱਲੇ, ਤੁਹਾਡਾ ਕਿਸੇ ਨੇ ਨੁਕਸਾਨ ਥੋੜ੍ਹੀ ਕਰਨਾ। ਜੇ ਤੁਹਾਡੇ ਅੰਦਰ ਚੋਰ ਆ, ਤੁਸੀਂ ਫੇਰ ਇੰਨਾ ਲੁੰਗ ਲਾਣਾ ਲੈ ਕੇ ਜਾਂਦੇ ਆ।
ਜਦੋਂ ਤੁਸੀਂ ਨਾਲ 50 ਗਨਮੈਨ ਲੈ ਜਾਂਦੇ ਆ, ਉਹਨਾਂ ਲੋਕਾਂ ਦੀ ਮੁਸ਼ਕਲ 'ਚ ਵਾਧਾ ਕਰਦੇ, ਕੋਈ ਫਾਇਦਾ ਨਹੀਂ ਕਰਦੇ। ਤੁਸੀਂ ਤਾਂ ਚਿੱਟੇ ਲੀੜੇ ਪਾ ਲਏ, ਇੱਕ ਤੁਹਾਡੇ ਤੇ ਤੁਪਕਾ ਨਹੀਂ ਪੈਂਦਾ ਗਾਰੇ ਦਾ। ਤੇ ਉਹ ਲੋਕ ਜਿਹੜੇ ਗਾਰੇ ਦੇ ਵਿੱਚ ਰਲੇ ਪਏ ਆ, ਉਹਨਾਂ ਲੋਕਾਂ ਨੇ ਤੁਹਾਡੇ ਤੱਕ ਕੋਈ ਨੁਕਸਾਨ ਨਹੀਂ ਕਰਨਾ, ਕੋਈ ਹਮਲਾ ਨਹੀਂ ਕਰਨਾ। ਜਾਓ, ਇਹਨਾਂ ਵਰਗੇ ਬਣ ਕੇ ਜਾਓ, ਇਹਨਾਂ ਦੀ ਗੱਲ ਸੁਣ ਕੇ ਆਓ ਤੇ ਇਹਨਾਂ ਦਾ ਮਸਲਾ ਹੱਲ ਕਰੋ। ਸਿਰਫ ਇੰਨੀ ਬੇਨਤੀ ਆ। ਇਹਨਾਂ ਹੜ੍ਹਾਂ ਦੇ ਉੱਤੇ ਤਮਾਸ਼ਾ ਨਾ ਕਰੋ, ਇਹਨਾਂ ਹੜ੍ਹਾਂ ਦੇ ਉੱਤੇ ਰਾਜਨੀਤੀ ਨਾ ਕਰੋ, ਇਹਨਾਂ ਹੜ੍ਹਾਂ ਦੇ ਵਿੱਚੋਂ ਰੋਟੀਆਂ ਨਾ ਸਿਆਸੀ ਸੇਕੋ, ਇਹਨਾਂ ਹੜ੍ਹਾਂ ਦੇ ਵਿੱਚੋਂ ਵੀ ਕਮਾਈ ਦੇ ਸਾਧਨ ਨਾ ਲੱਭੋ, ਇਹਨਾਂ ਹੜ੍ਹਾਂ ਦੇ ਵਿੱਚੋਂ ਵੀ ਇਹ ਨਾ ਗੱਲ ਕਹੋ ਜੀ ਕਿ ਮੈਂ ਆਪ ਉੱਭਰ ਜਾਂ। ਪੰਜਾਬ ਉੱਭਰਿਆ, ਤੁਸੀਂ ਤਾਂ ਉੱਭਰੋਗੇ। ਜੇ ਇਹ ਜਿਉਂਦੇ ਰਹਿਣਗੇ ਤਾਂ ਸਾਰਾ ਕੁਝ ਆ, ਇਹ ਲੋਕ ਜਿਉਂਦੇ ਰਹਿਣਗੇ ਤਾਂ। ਜੇ ਮੱਝ ਮਰ ਗਈ, ਚਿੱਚੜ ਆਪੇ ਮਰ ਜਾਂਦੇ ਆ। ਤੇ ਜਿਹੜੇ ਨੇਤਾ ਚਿੱਚੜਾਂ ਵਰਗੇ ਆ, ਉਹ ਇਹਨਾਂ ਨੂੰ ਜਿਉਂਦੇ ਰੱਖੋ। ਬੇਨਤੀ ਸਿਰਫ ਇਹ ਆ। ਕਿਰਪਾ ਕਰਕੇ ਇਸ ਵੇਲੇ ਪੰਜਾਬ ਤੇ ਤਰਸ ਕਰੋ, ਪੰਜਾਬ ਦੇ ਲਈ ਖੁੱਲ੍ਹੀ ਡੁੱਲੀ ਰਕਮ ਜਾਰੀ ਕਰੋ, ਸੂਬੇ ਦੀ ਸਰਕਾਰ ਵੀ ਮਦਦ ਕਰੇ। ਦਾਨੀ ਸੱਜਣ ਬਹੁਤ ਸਾਰੇ ਅੱਗੇ ਆਏ, ਬਹੁਤ ਬਹੁਤ ਸ਼ੁਕਰੀਆ। ਧਰਮ ਦੀਆਂ ਵਲਗਣਾਂ ਤੋਂ ਉੱਤੇ ਉੱਠੋ ਤੇ ਇਮਾਨਦਾਰੀ ਵਰਤਾਓ।